ਬਾਬੂ ਰਜਬ ਅਲੀ ਖਾਨ ਜੀ ਦੀ ਕਵਿਤਾ ਪਿਆਰੇ ਸ਼ਿਸ਼ ਕੁਰਾਨ ਦੀ ਆਇਤ ਮੇਰੀ। ਇਹ ਕਵਿਤਾ ਬਾਬੂ ਜੀ ਨੇ 1960 ਵਿੱਚ ਲਿਖੀ ਸੀ। ਇਸ ਕਵਿਤਾ ਦੇ ਵਿੱਚ ਬਾਬੂ ਜੀ ਦਾ ਦਰਦ ਬਹੁਤ ਹੀ ਗਹਿਰਾ ਹੋ ਕੇ ਸਾਹਮਣੇ ਆਉਂਦਾ ਹੈ, ਕਿਉਂਕਿ ਬਾਬੂ ਜੀ ਹਿੰਦੁਸਤਾਨ ਵਿੱਚ ਆਉਣ ਲਈ ਤਰਸਦਾ ਸੀ। ਉੱਧਰ ਦੇਸ਼ਾਂ ਤੇ ਕੌਮਾਂ ਦੇ ਝੇੜੇ ਦਾ ਚੱਕਰ ਚੱਲ ਰਿਹਾ ਸੀ। 1960 ਈਸਵੀ ਵਿੱਚ ਉਹਨਾਂ ਨੇ ਸਿਰ ਤੋੜ ਯਤਨ ਕੀਤੇ ਕਿ ਉਹਦਾ ਤੇ ਉਸਦੇ ਪੁੱਤਰ ਦਾ ਭਾਰਤ ਆਉਣ ਲਈ ਪਾਸਪੋਰਟ ਬਣ ਜਾਏ, ਪਰ ਪਾਕਿਸਤਾਨ ਸਰਕਾਰ ਨੇ ਪਾਸਪੋਰਟ ਰੋਕ ਲਿਆ ਤੇ ਉਸਨੇ ਬੜੀ ਦਰਦ ਭਰੀ ਆਹ ਭਰੀ ਤੇ ਕਿਹਾ, ਆਪਣੀ ਚਿੱਠੀ ਵਿੱਚ ਉਹ ਲਿਖਦੇ ਹਨ, ਜਿਹੜੀ ਕਿ 15 ਅਪ੍ਰੈਲ 1960 ਨੂੰ ਬਸੰਤ ਸਿੰਘ ਜੀ ਨੂੰ ਇਹ ਖੱਤ ਲਿਖਿਆ ਸੀ, ਉਹਦੇ ਵਿੱਚ ਉਹ ਲਿਖਦੇ ਹਨ, "हमारी ग़मगीनी की कोई हद न रही, सिर में 100 घड़े पानी के डुल गए, बिल्कुल सन्नाटा छा गया और 15 मिनट तक पत्थर के बुत बनकर खड़े रहे। हमारी वही मिसाल जैसे किसी के मापे मर जाते हैं। लाहौर शहर जो 5 मिनट पहले दिलचस्प नज़र आता था, उजाड़ नज़र आने लगा। हमारी किस्मत में कब लिखा था कि पवित्र गलियों की खाक माथे पर मलें। एक कच्चे कानों की झोपड़ी जिसमें मेरा जन्म हुआ, हम कैद की हुई बुलबुल की तरह फंघों को फड़फड़ाकर उसी पिंजरे में बैठ गए और निकलने का कोई राह ना पाकर आंखों से आंसू बहाकर चुप हो रहे। खामोशी के सिवा चारा ही क्या है, क्योंकि जो इंसान कैदी है और बेबस हो और अपनी जन्मभूमि को देखने का हक भी ना रखता हो, उसकी ज़िंदगी से मरना बेहतर है। ਕਿੰਨਾ ਦਰਦ ਲਿਖਿਆ ਹੈ। ਇਹ ਲਿਖਣ ਤੋਂ ਬਾਅਦ ਬਾਬੂ ਜੀ ਨੇ ਆਹ ਕਵਿਤਾ ਲਿਖੀ ਸੀ, ਜਿਹੜੀ ਆਪ ਜੀ ਦੇ ਨਾਲ ਸ਼ੇਅਰ ਕਰਨ ਜਾ ਰਿਹਾ ਹਾਂ, ਪਿਆਰੇ ਸ਼ਿਸ਼ ਕੁਰਾਨ ਦੀ ਆਇਤ ਮੇਰੀ। ਆਪਣੇ ਵਿਦਿਆਰਥੀਆਂ ਨੂੰ, ਆਪਣੇ ਸ਼ਿਸ਼ਾਂ ਨੂੰ ਉਹ ਕੁਰਾਨ ਦੇ ਆਇਤ ਵਾਂਗੂ ਮੰਨਦੇ ਸਨ ਤੇ ਇਸ ਕਵਿਤਾ ਦੇ ਵਿੱਚ ਇਸ ਤਰ੍ਹਾਂ ਬਾਬੂ ਜੀ ਲਿਖਦੇ ਹਨ: ਦੋ ਜੋੜ ਕੇ ਬੇਨਤੀ ਸੇਵਕਾਂ ਨੂੰ, ਪੜ੍ਹਨ ਵਿੱਚ ਦੀਵਾਨ ਦੇ ਬੈਂਤ ਮੇਰੀ। ਕਲਮ ਪਾਟ ਗਈ ਚਿੱਠੀਆਂ ਲਿਖਣ ਲੱਗੀ, ਹੋ ਗਈ ਗਮਾਂ ਸੇ ਖੁਸ਼ਕ ਦਵੈਤ ਮੇਰੀ। ਮੇਲੇ ਵਾਸਤੇ ਪਰਮਟਾਂ ਬਣ ਗਈਆਂ ਨਾ, ਲੋਕ ਕਿਸ ਤਰ੍ਹਾਂ ਕਰਨ ਸਲੈਤ ਮੇਰੀ। ਉਹ ਸੈਨ ਕਰਦਿਆਂ ਦੱਸ ਤਕਲੀਫ਼ ਕੀ ਸੀ, ਬੜਾ ਕਰੇ ਅਫ਼ਸੋਸ ਪੰਚੈਤ ਮੇਰੀ। ਸਣੇ ਫਾਰਮਾਂ ਟਿਕਟ ਜ਼ਮਾਨਤਾਂ ਦੇ, ਹੋ ਗਈ 500 ਖਰਚ ਜਰੈਤ ਮੇਰੀ। ਮੈਨੂੰ ਵਤਨ ਦੀ ਪੌਣ ਨਾ ਲੈਣ ਦਿੰਦੇ, ਕਿੱਥੋਂ ਲੈਣ ਸ਼ਾਗਿਰਦ ਹਦਾਇਤ ਮੇਰੀ। ਕੀਤਾ ਦਾਇਰ ਮੁਕੱਦਮਾ ਦੇਰ ਦਾ ਮੈਂ, ਕੌਣ ਕੇਸ ਦੀ ਕਰੇ ਸਮਾਇਤ ਮੇਰੀ। ਆਉਂਦਾ ਫੇਰ ਯਕੀਨ ਪ੍ਰੇਮੀਆਂ ਨੂੰ, ਮੂੰਹੋਂ ਮੇਰਿਓਂ ਸੁਣਨ ਹਕਾਇਤ ਮੇਰੀ। ਸਾਰੇ ਦੇਸ਼ ਦੇ ਪੀਰ ਵੰਗਾਰ ਛੱਡੇ, ਕੱਢੇ ਇੱਕ ਨਾ ਪੀਰ ਹਰਜੈਤ ਮੇਰੀ। ਪਛਤਾਵਦਾ ਰਹੂੰ ਕਬੀਲ ਵਾਂਗੂੰ, ਹੋਵੇ ਨਹੀਂ ਮਨਜ਼ੂਰ ਖੈਰਾਤ ਮੇਰੀ। ਪਾਂਡੋ ਕਰਨ ਜਿਉਂ ਇੱਜ਼ਤ ਬਿਆਸ ਦੀ ਜੀ, ਮੇਰੇ ਸ਼ਿਸ਼ ਕਰਨ ਅਦਬ ਨਿਹਾਇਤ ਮੇਰੀ। ਕੈਦ ਕਰ ਲਿਆ ਕੰਵਰ ਦਲੀਪ ਵਾਂਗੂੰ, ਮੈਨੂੰ ਦੇਖਣ ਨਾ ਦੇਣ ਵਲੈਤ ਮੇਰੀ। ਮੇਰੇ ਬੈਠ ਕੇ ਪਾਸ ਵੇਦਾਂਤ ਪੜ੍ਹਦੇ, ਕਰਦੇ ਸਮਝ ਕੇ ਯਾਦ ਲੁਗੈਤ ਮੇਰੀ। ਦਿੱਤਾ ਚੜ੍ਹਨ ਉਸਤਾਦ ਨੂੰ ਰੇਲ ਤੇ ਨਾ, ਕਿਤੋਂ ਪੜ੍ਹੂਗੀ ਸਬਕ ਜਮਾਇਤ ਮੇਰੀ। ਬਾਬੂ ਕਹੇ ਜਗਮੇਲ ਬਸੰਤ ਠਾਣਾ, ਪਿਆਰੇ ਸ਼ਿਸ਼ ਕੁਰਾਨ ਦੀ ਆਇਤ ਮੇਰੀ। ਬਾਬੂ ਕਹੇ ਜਗਮੇਲ ਬਸੰਤ ਠਾਣਾ, ਪਿਆਰੇ ਸ਼ਿਸ਼ ਕੁਰਾਨ ਦੀ ਆਇਤ ਮੇਰੀ। ਇੰਨਾ ਦਰਦ ਸੀ ਬਾਬੂ ਰਜਬ ਅਲੀ ਨੂੰ ਆਪਣੇ ਇਸ 1947 ਦੇ ਬਟਵਾਰੇ ਦਾ ਕਿ ਉਹ ਆਪਣਾ ਦੇਸ਼ ਵੀ ਨਹੀਂ ਦੇਖ ਸਕਦਾ। ਇਹਦੇ ਵਿੱਚ ਬਾਬੂ ਜੀ ਨੇ ਬੜੀ ਆਹ ਭਰੀ ਨਜ਼ਮ ਲਿਖੀ ਹੈ। ਆਸ ਹੈ ਕਿ ਆਪ ਇਸ ਨੂੰ ਇੰਜੋਏ ਕਰੋਗੇ।